ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਜਿੱਥੇ ਦਲਜੀਤ ਦੋਸਾਂਝ ਦਾ ਲਗਾਤਾਰ ਵਿਰੋਧ ਵੇਖਣ ਨੂੰ ਮਿਲ ਰਿਹਾ ਸੀ, ਹਾਲਾਂਕਿ ਇਸ ਵਿਰੋਧ ਦੇ ਵਿਚਾਲੇ ਕਈ ਕਲਾਕਾਰਾਂ ਨੇ, ਕਈ ਨੇਤਾਵਾਂ ਨੇ, ਕਈ ਪੋਲੀਟੀਕਲ ਲੀਡਰਸ ਨੇ ਦਲਜੀਤ ਦਾ ਸਪੋਰਟ ਵੀ ਕੀਤਾ ਤੇ ਉੱਥੇ ਹੀ ਹੁਣ ਸਿੱਖ ਧਰਮ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਦੱਸ ਦਈਏ ਕਿ ਦਲਜੀਤ ਦੇ ਹੱਕ 'ਚ ਨਿੱਤਰੇ ਨੇ। ਉਹਨਾਂ ਨੇ ਦਲਜੀਤ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਦਲਜੀਤ ਨੇ ਦੇਸ਼ ਭਰ ਦੇ ਵਿੱਚ ਸਿੱਖਾਂ ਦਾ ਮਾਣ ਵਧਾਇਆ ਹੈ, ਨਾ ਕੇਵਲ ਦੇਸ਼ ਭਰ ਦੇ ਵਿੱਚ ਸਗੋਂ ਦੁਨੀਆ ਦੇ ਵਿੱਚ ਸਿੱਖਾਂ ਦੀ ਜੋ ਪੱਗ ਹੈ ਉਸ ਨੂੰ ਪੂਰੇ ਵਰਲਡ ਲੈਵਲ ਤੇ ਪਹੁੰਚਾਇਆ ਹੈ ਤੇ ਜਿਸ ਕਾਰਨ ਹਰੇਕ ਪੰਜਾਬੀ ਨੂੰ, ਨਾ ਕੇਵਲ ਪੰਜਾਬੀ ਨੂੰ ਬਲਕਿ ਹਰੇਕ ਭਾਰਤੀ ਨੂੰ ਜੋ ਹੈ ਉਹ ਦਲਜੀਤ ਤੇ ਮਾਣ ਹੋਣਾ ਚਾਹੀਦਾ ਹੈ। ਦਲਜੀਤ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਸਟੇਜਾਂ ਤੇ ਭਾਰਤੀ ਤਿਰੰਗੇ ਝੰਡੇ ਦੇ ਨਾਲ ਗੀਤ ਗਾਏ ਨੇ, ਜਿੱਥੇ ਹੀ ਭਾਰਤ ਨੂੰ ਹਰ ਥਾਂ ਤੇ ਪ੍ਰਮੋਟ ਕੀਤਾ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ, ਤੇ ਅਜਿਹੇ 'ਚ ਦਲਜੀਤ ਦੋਸਾਂਝ ਦਾ ਜੋ ਹੈ ਉਹ ਵਿਰੋਧ ਨਹੀਂ ਹੋਣਾ ਚਾਹੀਦਾ। ਦੱਸ ਦਈਏ ਕਿ ਉਹਨਾਂ ਨੇ ਖਾਸ ਤੌਰ ਤੇ ਕਿਹਾ ਹੈ ਕਿ ਜਦੋਂ ਵੀ ਕੋਈ ਪੱਗ ਵਾਲਾ ਵਿਅਕਤੀ ਤਰੱਕੀ ਕਰਦਾ ਹੈ ਤਾਂ ਬਾਕੀਆਂ ਦੀ ਅੱਖਾਂ ਦੇ ਵਿੱਚ ਤਾਂ ਉਹ ਜ਼ਰੂਰ ਰੜਕਦਾ ਹੈ, ਬਾਕੀਆਂ ਦੀ ਅੱਖਾਂ ਵਿੱਚ ਜੋ ਹੈ ਉਹ ਬਿਲਕੁਲ ਜੋ ਹੈ ਲੋਕਾਂ ਨੂੰ ਨਹੀਂ ਪਚਦਾ ਕਿ ਕਿਵੇਂ ਕੋਈ ਪੱਗ ਵਾਲਾ ਵਿਅਕਤੀ ਤਰੱਕੀ ਕਰ ਸਕਦਾ ਹੈ। ਤਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਦਲਜੀਤ ਦੇ ਦੱਸ ਦਈਏ ਕਿ ਸਪੋਰਟ ਦੇ ਵਿੱਚ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਹਰੇਕ ਪੰਜਾਬੀ ਨੂੰ ਉਹਨਾਂ ਤੇ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਉਹਨਾਂ ਨੇ ਪੱਗ ਨੂੰ ਕਿਸ ਲੈਵਲ ਤੱਕ ਪ੍ਰਮੋਟ ਕਰ ਦਿੱਤਾ ਹੈ, ਤਾਂ ਅਜਿਹੇ 'ਚ ਦਲਜੀਤ ਦੋਸਾਂਝ ਦਾ ਵਿਰੋਧ ਹੋਣਾ ਗਲਤ ਗੱਲ ਹੈ। ਦੱਸ ਦਈਏ ਕਿ ਦਲਜੀਤ ਦੋਸਾਂਝ ਜੋ ਆਪਣੇ ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਸੀ, ਵਿਵਾਦ ਦਾ ਮੁੱਖ ਕਾਰਨ ਸੀ ਕਿ ਪਾਕਿਸਤਾਨੀ ਐਕਟਰ ਹਾਨਿਆ ਆਮਿਰ ਨੂੰ ਇਸ ਫਿਲਮ ਦੇ ਵਿੱਚ ਕਾਸਟ ਕੀਤਾ ਗਿਆ ਸੀ। ਉਹਨਾਂ ਦੀ ਹੀ ਕਾਸਟਿੰਗ ਨੂੰ ਲੈ ਕੇ ਦਲਜੀਤ ਜੋ ਸੀ ਉਹ ਘਿਰ ਗਏ ਸੀ। ਹਾਲਾਂਕਿ ਫਿਲਮ ਨਿਰਮਾਤਾਵਾਂ ਦਾ ਕਹਿਣਾ ਸੀ, ਡਾਇਰੈਕਟਰਸ ਦਾ ਕਹਿਣਾ ਸੀ ਕਿ ਫਿਲਮ ਇਹ ਪਹਿਲਗਾਮ ਹਮਲੇ ਤੋਂ ਪਹਿਲਾਂ ਹੀ ਸ਼ੂਟ ਹੋ ਗਈ ਸੀ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਦੇ ਵਿੱਚ ਪਾਕਿਸਤਾਨੀ ਐਕਟਰਸ ਨੂੰ ਪੂਰਨ ਤੌਰ ਤੇ ਬੈਨ ਕਰ ਦਿੱਤਾ ਗਿਆ ਸੀ, ਪਰ ਇਹ ਫਿਲਮ ਪਹਿਲਾਂ ਤੋਂ ਹੀ ਸ਼ੂਟ ਹੋ ਚੁੱਕੀ ਸੀ ਤੇ ਫਿਲਮ ਤੇ ਕਾਫੀ ਪੈਸਾ ਵੀ ਜੋ ਸੀ ਉਹ ਨਿਰਮਾਤਾਵਾਂ ਨੇ ਲਗਾਇਆ ਸੀ ਤੇ ਫਿਲਮ ਰਿਲੀਜ਼ ਕਰਨੀ ਜ਼ਰੂਰੀ ਸੀ, ਪਰ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਤੇ ਬੈਨ ਹੋਣ ਕਾਰਨ ਭਾਰਤ ਦੇ ਵਿੱਚ ਫਿਲਮ ਰਿਲੀਜ਼ ਨਹੀਂ ਹੋਈ। ਓਵਰਸੀਜ਼ ਦੇ ਵਿੱਚ ਚੰਗੀ ਫਿਲਮ ਜੋ ਹੈ ਉਹ ਰਿਲੀਜ਼ ਹੋਈ ਤੇ ਫਿਲਮ ਚੰਗਾ ਪ੍ਰਦਰਸ਼ਨ ਵੀ ਕਰ ਰਹੀ ਹੈ। ਪਾਕਿਸਤਾਨ ਦੇ ਵਿੱਚ ਵੀ ਫਿਲਮ ਨੇ ਚੰਗਾ ਪ੍ਰਦਰਸ਼ਨ ਕੀਤਾ ਹੈ, ਕਈ ਰਿਕਾਰਡ ਤੋੜੇ ਨੇ ਤੇ ਉੱਥੇ ਹੀ ਹੁਣ ਤੱਕ ਤੇਤੀ ਕਰੋੜ ਦੇ ਕਰੀਬ ਜੋ ਹੈ ਇਹ ਫਿਲਮ ਕਮਾ ਚੁੱਕੀ ਹੈ ਓਵਰਸੀਜ਼ ਦੇ ਵਿੱਚ। ਦੱਸ ਦਈਏ ਕਿ ਸਤਾਈ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਇਹ ਓਵਰਸੀਜ਼ ਦੇ ਵਿੱਚ ਇਹ ਰਿਲੀਜ਼ ਹੋਈ ਤੇ ਚੰਗਾ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਉੱਥੇ ਹੀ ਇਹ ਵੀ ਚਰਚਾਵਾਂ ਛਿੜੀਆਂ ਸੀ ਕਿ ਬਾਰਡਰ ਟੂ ਦੇ ਵਿੱਚ ਦਲਜੀਤ ਫਿਲਮ ਜੋ ਹੈ ਦਲਜੀਤ ਦੋਸਾਂਝ ਨੂੰ ਫਿਲਮ ਚੋਂ ਕੱਢ ਦਿੱਤਾ ਗਿਆ ਹੈ, ਪਰ ਦੋ ਦਿਨ ਪਹਿਲਾਂ ਦੱਸ ਦਈਏ ਕਿ ਦਲਜੀਤ ਨੇ ਇੱਕ ਇੰਸਟਾਗ੍ਰਾਮ ਤੇ ਵੀਡੀਓ ਸ਼ੇਅਰ ਕੀਤੀ ਜਿਸ ਵਿੱਚ ਉਹਨਾਂ ਨੇ ਬਾਰਡਰ ਟੂ ਦੇ ਸੈੱਟ ਤੋਂ ਸ਼ੂਟਿੰਗ ਦੀ ਜੋ ਹੈ ਵੀਡੀਓ ਦੱਸੀ ਤੇ ਉਹਨਾਂ ਨੇ ਦੱਸਿਆ ਕਿ ਇਹ ਵਿਵਾਦ ਜੋ ਸੀ, ਜੋ ਚਰਚਾਵਾਂ ਚੱਲ ਰਹੀਆਂ ਸੀ ਕਿ ਦਲਜੀਤ ਨੂੰ ਬਾਰਡਰ ਟੂ ਫਿਲਮ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ, ਉਹ ਬਿਲਕੁਲ ਝੂਠੀਆਂ ਨੇ ਤੇ ਉਹ ਬਾਰਡਰ ਟੂ ਦੀ ਸ਼ੂਟਿੰਗ ਜੋ ਨੇ ਉਹ ਕਰ ਰਹੇ ਨੇ। ਦੱਸ ਦਈਏ ਕਿ ਦਲਜੀਤ ਨੂੰ ਭਾਰਤ ਦੇ ਵਿੱਚ ਬੈਨ ਕਰਨ ਦੀ ਵੀ ਮੰਗ ਜੋ ਹੈ ਐਫ ਡਬਲਯੂ I C ਨੇ ਕੀਤੀ ਸੀ। ਗ੍ਰਹਿ ਮੰਤਰਾਲੇ ਨੂੰ, ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਕਿ ਦਲਜੀਤ ਨੇ ਦੇਸ਼ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਪਰ ਇਸ ਸਭ ਦੇ ਵਿਚਾਲੇ ਇਹ ਫਿਲਮ ਵੀ ਚੰਗਾ ਪ੍ਰਦਰਸ਼ਨ ਕਰ ਰਹੀ ਹੈ। ਉੱਥੇ ਬਾਰਡਰ ਟੂ ਦੇ ਵਿੱਚ ਵੀ ਦਲਜੀਤ ਆਉਣ ਵਾਲੇ ਸਮੇਂ 'ਚ ਨਜ਼ਰ ਆਉਣਗੇ।